ਤੁਰਿਆ ਫਿਰਦਾ ਇਹਦਾ ਡੰਗ ਮਰਵਾ ਲਓ ਇੱਕ ਮਹੀਨੇ ਵਿੱਚ ਇੱਕ ਵਾਰੀ, ਇਹ ਖੂਨ ਪਤਲਾ ਹੋ ਜਾਂਦਾ ਤੇ ਅਟੈਕ ਨਹੀਂ ਹੋਊਗਾ, ਇਹ ਮੇਰਾ ਦਾਅਵਾ।
ਜੀ। ਹੂੰ ਭਰਿੰਡ ਦੇ ਡੰਗ ਨਾਲ ਹੈ।
ਦਰਦ ਫੜ ਕਰਕੇ ਉਬਾਲ ਕੇ ਪੀਣ ਦੇ ਨਾਲ ਇਹ ਕਿਡਨੀ ਠੀਕ ਹੋ ਜਾਂਦੀ ਹੈ।
ਕਿਆ ਬਾਤ ਹੈ। ਕਿਡਨੀ
ਕਿਡਨੀ ਜਦੋਂ ਲੀਵਰ ਦੇ ਵਿੱਚੋਂ ਗਰਮੀ ਖਤਮ ਹੋ ਜਾਂਦੀ ਹੈ, ਪੈਰ ਚੱਲਣੋਂ ਹਟ ਜਾਂਦੇ। ਇਹਦਾ ਨਾਂ ਹੈ ਹਜ਼ਾਰ ਦਾਣੀ, ਸੋਟੀ ਦੁੱਧ ਸੋਟੀ ਦੁੱਧ ਵੀ ਕਹਿ ਦਿੰਦੇ ਇਹਨੂੰ, ਹਜ਼ਾਰ ਦਾਣੀ ਵੀ ਕਹਿ ਦਿੰਦੇ ਆ।
ਹਜ਼ਾਰ ਦਾ ਨਹੀਂ? ਅੱਛਾ ਜੀ ਜੀ।
ਜ਼ਮੀਨ ਦੇ ਉੱਤੇ ਵੇਸੀ ਹੋਈ ਹੈ ਇਹ, ਇਹਦੇ ਵਿੱਚੋਂ ਦੁੱਧ ਨਿਕਲਦਾ।
ਅੱਛਾ।
ਜੇ ਸ਼ੂਗਰ ਵਾਲਾ ਖਾਣ ਲੱਗ ਜੇ ਤਾਂ ਸ਼ੂਗਰ ਵੀ ਠੀਕ ਹੋ ਜਾਂਦੀ।
ਹੂੰ
ਜੇ ਕਿਸੇ ਨੂੰ ਲੈਟਰਾਂ ਲੱਗ ਜਾਂਦੀਆਂ ਨੇ, ਉਹਨਾਂ ਨੂੰ ਸਟਾਪ ਕਰਨਾ ਤਾਂ ਇਹ ਇੱਕ ਬ੍ਰੇਕ ਹੈ।
ਹਾਂਜੀ, ਹਾਂ ਬਾਪੂ ਫਿਰ ਜਾਮਣ ਦਾ ਕੀ ਗੁਣ ਆ, ਇਹ ਵੀ ਦੱਸ ਦਿਓ ਕਰਾ।
ਕਿਸੇ ਦਾ ਮੂੰਹ ਪੱਕ ਜਾਂਦਾ ਗਰਮੀ ਕਰਕੇ, ਇਹਦਾ ਪੱਤਾ ਨਰਮ ਜਿਹਾ ਪੱਤੇ ਤੋੜੋ, ਇਹ ਹਾਂ ਇਹ ਨਰਮ ਜਿਹਾ ਪੱਤਾ ਤੋੜੋ, ਇਹਨੂੰ ਲੈ ਕੇ ਮੂੰਹ ਵਿੱਚ ਚਬਾਓ, ਅੱਕ ਦਾ ਦੁੱਧ ਲੈ ਕੇ ਤੋੜ ਕੇ ਉਸ ਥਾਂ ਦੇ ਉੱਤੇ ਲਾ ਲੈਂਦੇ ਆ ਤਾਂ ਦਰਦ ਕਿਸੇ ਕਿਸਮ ਦਾ ਵੀ ਰਹੂਗਾ ਹੀ ਨਹੀਂ, ਉੱਥੇ ਲੱਭਣਾ ਹੀ ਨਹੀਂ।
ਹਾਂਜੀ ਜੀ, ਠੀਕ ਆ। ਕਰੁੰਬਲਾ ਕਹਿ ਦੇਣਾ ਜਿਹਨੂੰ ਜੀ ਜੀ ਹੂੰ ਆ ਵਿੱਚੋਂ ਜਿਹੜਾ ਨਿਕਲਦਾ।
ਆਹ ਲੌਂਗ ਹੈ, ਇਹ ਜੇ ਖਾ ਲਵੇ ਤਾਂ ਇਹ ਲੀਵਰ ਦੇ ਉੱਤੇ ਬਹੁਤ ਕੰਮ ਕਰਦਾ।
ਅੱਛਾ ਹਾਂਜੀ
ਦੂਜਾ ਨੰਬਰ ਇਹ ਪੀਲੀਏ ਉੱਤੇ ਬੜਾ ਕੰਮ ਕਰਦਾ, ਲੀਵਰ 'ਤੇ ਕੰਮ ਕਰਦਾ।
ਹਾਂਜੀ,
ਇਹ ਖਾਣ ਦੇ ਨਾਲ ਕੀ ਹੁੰਦਾ, ਪੇਟ ਦੇ ਕੀੜੇ ਮਰ ਜਾਂਦੇ ਆ, ਪੇਟ ਦੇ ਵਿੱਚ ਕੀੜੇ ਨਹੀਂ ਰਹਿੰਦੇ।
ਕਿਆ ਬਾਤ ਹੈ
ਜੇ ਵਿੱਚ ਰੱਖ ਦੇਣਾ ਇਹਨੂੰ, ਥੱਲੇ ਲੂਣ ਪਾ ਦੇਣਾ, ਉੱਤੇ ਫਿਰ ਪੱਤਾ ਰੱਖ ਕੇ ਫਿਰ ਨਮਕ ਉੱਤੇ ਭੁੱਕ ਦੇਣਾ।
ਜੀ। ਹਾਂਜੀ ਹਾਂ
ਨਮਕ ਭੁੱਕਣ ਤੋਂ ਬਾਅਦ ਇਹਨੂੰ ਸੰਪਟ ਕਰਕੇ ਅਸੀਂ ਜਦੋਂ ਅੱਗ ਦਿੰਦੇ ਹਾਂ ਇਹਨੂੰ, ਅੱਗ ਦੇ ਕੇ ਤਾਂ ਸਾਡੇ ਦਮੇ ਖਾਂਸੀ ਵਾਸਤੇ ਇੱਕ ਦਵਾਈ ਬਹੁਤ ਆਲਾ ਬਣ ਜਾਂਦੀ ਹੈ। ਆ ਲੱਗੇ ਹੋਏ ਪੀਲੂ ਇਹਦੇ, ਆ ਪੀਲ ਆ ਆ ਜਾਮਣੀ ਲੱਗੇ ਹੋਏ ਆ, ਇਹ ਆਪਾਂ ਖਾ ਸਕਦੇ ਹਾਂ।
ਹਾਂਜੀ ਹਾਂਜੀ। ਅੱਛਾ, ਇਹ ਖਾ ਸਕਦੇ ਆ।
ਹਾਂਜੀ, ਹਾਰਟ ਵਾਸਤੇ ਇਹ ਮਕੋਏ ਲੀਵਰ ਵਾਸਤੇ ਬਹੁਤ ਕੰਮ ਕਰਦਾ।
ਜਿਹੜਾ ਹੈਗਾ ਜੇਕਰ ਕਿਤੇ ਵੀ ਬੋਡੀ ਦੇ ਵਿੱਚ ਪਥਰੀ ਬਣ ਗਈ ਇੱਕ ਵਾਰੀ, ਅੱਧੇ ਤਾਂ ਕਹਿੰਦੇ ਬੀਅਰ ਪੀ ਲਿਆ ਕਰੋ, ਹੁਣ ਬੀਬੀਆਂ ਪੀਂਦੀਆਂ ਨਹੀਂ। ਅੱਧੇ ਕਹਿੰਦੇ ਫਿਰ ਜਿਹੜਾ ਹੈਗਾ ਸੋਡਾ ਪੀ ਲਿਆ ਕਰੋ, ਹਨਾ, ਉਹ ਉਹਦੇ ਨਾਲ ਨਿਕਲ ਜਾਂਦੀ ਹੈ। ਕੋਈ ਕਹਿੰਦੇ ਪਾਣੀ ਵੱਧ ਪੀਣਾ ਚਾਹੀਦਾ। ਇਹ ਗੱਲਾਂ ਗੱਲਾਂ ਚੋਂ ਕਿਹੜੀ ਗੱਲ ਸਹੀ ਹੈ? ਕਿ ਕਿੰਨੇ ਐਮ ਐਮ ਤੱਕ ਆਪਾਂ ਖੋਲ ਸਕਦੇ ਹਾਂ?
ਤਕਰੀਬਨ ਅਸੀਂ ਤਾਂ ਆ ਪਿੱਛੇ ਜੇ ਆਪਣੇ ਲੁਧਿਆਣੇ ਦੀ ਗੱਲ ਆ, ਉਹ ਸੁਮਨ ਆਈ ਸੀਗੀ ਇੱਕ ਬੇਟੀ, ਉਹਦੇ ਤਕਰੀਬਨ ਉਨੱਤੀ ਐਮ ਐਮ ਦੀ ਸੀ, ਜਿਹਦੇ ਵਿੱਚ ਇੱਕ ਮਹੀਨੇ ਦੇ ਵਿੱਚ ਉਹ ਚੌਦਾਂ ਸਾਲ ਦੀ ਰਹਿ ਗਈ ਸੀ।
ਹੂੰ ਹਾਂਜੀ, ਪਥਰੀ। ਅੱਛਾ ਜੀ।
ਇਹ ਅਨਾਰ ਦੇ ਗੁਲਨਾਰ ਹੈ ਜੀ, ਇਹਨੂੰ ਇਸੇ ਗੁਲਨਾਰ ਕਹਿੰਦੇ ਇਹਨੂੰ, ਗੁਲਨਾਰ ਯਾਨੀ ਕਿ ਅਨਾਰ ਦਾ ਫੁੱਲ ਅੰਦਰ ਜਾ ਕੇ ਸਾਡੇ ਹਾਜ਼ਮੇ ਨੂੰ ਤੰਦਰੁਸਤ ਕਰਦਾ, ਲੀਵਰ ਨੂੰ ਤਕੜਾ ਕਰਦਾ ਤੇ ਸਾਡੇ ਜਿਹੜੀ ਉਹ ਡਾਇਰੀਆ ਹੁੰਦਾ ਉਹਨੂੰ ਖਤਮ ਕਰਦਾ।
ਹਾਂਜੀ ਦੱਸੋ ਜੀ। ਮੰਨ ਲਓ ਇਹਦੇ ਨਾਲ ਅਨਾਰ ਦੇ ਆਪਾਂ ਕੀ ਫੁੱਲ ਨਾਲ ਹੈ।
ਹਾਂਜੀ ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli. ਪਿੱਤੇ ਦੀ ਪਥਰੀ, ਗੁਰਦੇ ਦੀ ਪਥਰੀ, ਮਤਲਬ ਅੱਜ ਕੱਲ੍ਹ ਇਹ ਇੱਕ ਤਰ੍ਹਾਂ ਦਾ ਨਾਰਮਲ ਜਿਹਾ ਰੋਗ ਆ, ਹਨਾ। ਤੇ ਇਹ ਮੇਰੇ ਨਾਲ ਅੱਜ ਹੋਣਗੇ ਵੈਦ ਦਰਸ਼ਨ ਸਿੰਘ ਭੁੰਦੜੀ ਤੋਂ, ਜ਼ਿਲ੍ਹਾ ਲੁਧਿਆਣੇ ਤੋਂ। ਤੇ ਆਹ ਇੱਕ ਰਿਪੋਰਟਾਂ ਨੇ, ਠੀਕ ਆ। ਆਹ ਬਾਈ ਦਾ ਨੰਬਰ ਵੀ ਆ ਬਲਜੀਤ ਸਿੰਘ ਦਾ। ਇਹਨਾਂ ਦਾ ਦਾਅਵਾ ਕਿ ਬਲਜੀਤ ਸਿੰਘ ਜਿਹੜਾ ਆਪਾਂ ਅੱਗੇ ਟਾਂਡਾ ਹੁਸ਼ਿਆਰਪੁਰ ਤੋਂ ਨੇ, ਮੋਬਾਈਲ ਨੰਬਰ ਹੈਗਾ। ਉਹਨਾਂ ਦੇ ਬਾਰਾਂ ਐਮ ਐਮ ਦੀ ਜਿਹੜੀ ਪੱਥਰੀ ਸੀਗੀ, ਠੀਕ ਹੈ, ਉਹ ਵੀ ਪਿੱਤੇ ਸੀ ਬਾਪੂ।
ਪਿੱਤੇ ਵਿੱਚ।
ਤੇ ਆਹ ਰਿਪੋਰਟ ਦੇ ਵਿੱਚ ਜਿਹੜਾ ਹੈਗਾ ਦਿਖਾਇਆ ਜਾਂਦਾ ਬਾਰਾਂ ਐਮ ਐਮ ਦੀ ਪਥਰੀ ਆ। ਤੇ ਆਹ ਜਦੋਂ ਬਜ਼ੁਰਗਾਂ ਤੋਂ ਆਪਣਾ ਕਹੇ ਵੈਦ ਸਾਹਿਬ ਤੋਂ ਦਵਾਈ ਲਈ ਆ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪੱਥਰੀ ਜਿਹੜੀ ਹੈਗੀ ਆ ਬਿਲਕੁਲ ਨਹੀਂ। ਇਹ ਇੱਕ ਨਹੀਂ, ਇਹੋ ਜਿਹੇ ਅਨੇਕਾਂ ਹੀ ਆਪਾਂ ਅੱਗੇ ਮਰੀਜ਼ਾਂ ਦਾ ਇਲਾਜ ਕਰਨ ਦਾ ਜਿਹੜਾ ਦਾਅਵਾ ਉਹ ਵੈਦ ਦਰਸ਼ਨ ਸਿੰਘ ਜੀ ਭੁੰਦੜੀ ਇਹ ਕਰਦੇ ਨੇ।
ਵੈਦ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਨਾਲ ਮੇਰੀ ਲਗਭਗ ਇਹ ਮੰਨ ਲਓ ਚੌਥੀ ਪੰਜਵੀਂ ਇੰਟਰਵਿਊ ਆ, ਅਲੱਗ-ਅਲੱਗ ਵਿਸ਼ਿਆਂ ਤੇ, ਅਲੱਗ-ਅਲੱਗ ਜਗ੍ਹਾ ਤੇ, ਮੰਨ ਲਓ ਆਪਾਂ ਕਿ ਅਲੱਗ-ਅਲੱਗ ਨੁਕਸਿਆਂ ਤੇ ਇਹਨਾਂ ਨਾਲ ਗੱਲਬਾਤ ਆਪਾਂ ਕਰਨ ਆਉਂਦੇ ਰਹਿੰਦੇ ਆ ਸਮੇਂ-ਸਮੇਂ ਤੇ। ਅੱਜ ਤਿੰਨ ਚਾਰ ਮਹੀਨਿਆਂ ਬਾਅਦ ਆਪਾਂ ਵੈਦ ਸਾਹਿਬ ਨਾਲ ਮਿਲਦੇ ਹਾਂ। ਵੈਦ ਸਾਹਿਬ, ਪਹਿਲਾਂ ਤਾਂ ਪੱਥਰੀ ਬਣਦੀ ਕਿਉਂ ਆ ਤੇ ਕੀ ਜਿਹੜਾ ਹੈਗਾ ਪਿੱਤੇ ਦੀ ਪੱਥਰੀ ਕਹਿੰਦੇ ਬਾਹਰ ਨਿਕਲ ਸਕਦੀ ਹੈ ਜਾਂ ਨਹੀਂ? ਜ਼ਿਆਦਾਤਰ ਡਾਕਟਰ ਤਾਂ ਕਹਿੰਦੇ ਵੀ ਉਹਦਾ ਪਿੱਤਾ ਹੀ ਕਢਾਉਣਾ ਪੈਂਦਾ।
ਨਹੀਂ, ਆਪਾਂ ਦੇਖੋ ਅੱਜ ਜਿੰਨੀਆਂ ਵੀ ਆਪਾਂ ਆਪਾਂ ਖਾਂਦੇ ਹਾਂ, ਭੋਜਨ ਖਾਂਦੇ ਹਾਂ, ਉਹ ਸਾਰਾ ਪੈਸਟੀਸਾਈਡ, ਜਿੰਨੀਆਂ ਸਪਰੇਆਂ ਨੇ, ਯੂਰੀਆ, ਡਾਈ, ਐਰਾ ਵਗੈਰਾ, ਉਹਨਾਂ ਦੇ ਆਪਾਂ ਉਹਨਾਂ ਉਹਨਾਂ ਨਾਲ ਖਾਂਦੇ ਹਾਂ ਆਪਾਂ, ਉਹਨਾਂ ਦੀ ਪੈਦਾ ਕੀਤੀ ਹੋਈ ਜਿਹੜੀ ਫਸਲ ਆ ਉਹ ਆਪਾਂ ਖਾਂਦੇ ਹਾਂ। ਖੂਨ ਸਾਡਾ ਗਾੜਾ ਹੋ ਜਾਂਦਾ, ਐਕਸਰਸਾਈਜ਼ ਕਰਦੇ ਨਹੀਂ ਅਸੀਂ, ਰੋਟੀ ਵਧੀਆ ਖਾਂਦੇ ਹਾਂ, ਭੋਜਨ ਵਧੀਆ ਖਾਂਦੇ ਹਾਂ ਅਸੀਂ, ਪਰ ਸਾਡੀ ਐਕਸਰਸਾਈਜ਼ ਨਹੀਂ।
ਹੂੰ ਜੀ,
ਉਹਦੇ ਨਾਲ ਕੀ ਹੋ ਜਾਂਦਾ, ਕੈਸਟਰੋਲ, ਖੂਨ ਗਾੜਾ ਹੋ ਜਾਂਦਾ। ਗਾੜਾ ਹੋਣ ਦੇ ਨਾਲ ਪਿੱਤੇ ਦੇ ਅੰਦਰ ਕੈਸਟਰੋਲ ਜਿਹੜੇ ਉਹ ਜੰਮ ਜਾਂਦੇ ਆ, ਉਹਨੂੰ ਪੱਥਰੀ ਕਹਿ ਜਾਂਦੇ ਆ।
ਮਤਲਬ ਜਿਹੜਾ ਪਿੱਤੇ ਦੇ ਵਿੱਚ ਜਿਹੜਾ ਖੂਨ ਗਾੜਾ ਹੋਣ ਦੇ ਕਰਕੇ ਕ੍ਰਿਸਟਲ ਬਣਨੇ ਸ਼ੁਰੂ ਕਰ ਦਿੰਦੇ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਪੱਥਰੀ।
ਹਾਂਜੀ, ਪੱਥਰੀ।
ਤੇ ਜਿਹੜੀ ਪਿੱਤੇ ਦੀ ਪੱਥਰੀ ਹੈ, ਇੱਕ ਤਾਂ ਇਹ ਕਹਿੰਦੇ ਆ ਵੀ ਲੋਕ, ਪਹਿਲਾਂ ਤਾਂ ਆਪਾਂ ਪੱਥਰੀਆਂ ਬਾਰੇ ਗੱਲ ਕਰੀਏ ਵੀ ਕਹਿੰਦੇ ਕਈ ਕਹਿੰਦੇ ਆ ਵੀ ਜਿਹੜਾ ਹੈਗਾ ਜੇਕਰ ਕਿਤੇ ਵੀ ਬੋਡੀ ਦੇ ਵਿੱਚ ਪੱਥਰੀ ਬਣ ਗਈ ਇੱਕ ਵਾਰੀ, ਅੱਧੇ ਤਾਂ ਕਹਿੰਦੇ ਵੀ ਬੀਅਰ ਪੀ ਲਿਆ ਕਰੋ, ਹੁਣ ਬੀਬੀਆਂ ਪੀਂਦੀਆਂ ਨਹੀਂ।
ਹਾਂਜੀ ਹਾਂਜੀ ਹਾਂਜੀ।
ਅੱਧੇ ਕਹਿੰਦੇ ਫਿਰ ਜਿਹੜਾ ਹੈਗਾ ਸੋਡਾ ਪੀ ਲਿਆ ਕਰੋ, ਹਨਾ, ਉਹ ਉਹਦੇ ਨਾਲ ਨਿਕਲ ਜਾਂਦੀ ਹੈ। ਕਈ ਕਹਿੰਦੇ ਪਾਣੀ ਵੱਧ ਪੀਣਾ ਚਾਹੀਦਾ। ਇਹ ਗੱਲਾਂ ਗੱਲਾਂ ਚੋਂ ਕਿਹੜੀ ਗੱਲ ਸਹੀ ਹੈ ਤੇ ਜਾਂ ਤਿੰਨੇ ਹੀ ਝੂਠੀਆਂ?
ਨਹੀਂ ਨਹੀਂ, ਆਪਾਂ ਕੁਛ ਨਹੀਂ ਕਰਨਾ ਗਾ। ਜੇ ਖੂਨ ਗਾੜਾ ਹੁੰਦਾ, ਉਹਨੂੰ ਪਤਲਾ ਕਰਨ ਵਾਸਤੇ ਬਹੁਤ ਕੁਛ ਆਪਣੇ ਕੋਲੇ।
ਜੀ ਜੀ,
ਆਪਣੇ ਕੋਲੇ ਲਸਣ ਆ, ਖੂਨ ਪਤਲਾ ਹੋ ਜਾਂਦਾ। ਆਪਣੇ ਕੋਲੇ ਅਲਸੀ ਆ, ਆਪਣੇ ਕੋਲੇ ਅਲਸੀ ਆ, ਅੱਗ ਨਹੀਂ ਲੱਗਦੀ ਗੀ, ਉਹਦੀ ਲਿਮਿਟ ਹੈ, ਉਹਦੀ ਲਿਮਿਟ ਆ।
ਪਰ ਗਰਮ ਆ ਬਾਬਾ, ਅੱਗੇ ਅੱਗ ਨਹੀਂ, ਮੈਂ ਵੈਸੇ ਗੱਲ ਕਰਦਾ। ਅੱਛਾ ਜੀ।
ਆਪਣੇ ਕੋਲੇ ਅਲਸੀ ਆ, ਉਹਦੀ ਲਿਮਿਟ ਹੈ।
ਹੂੰ
ਆਪਣੇ ਕੋਲੇ ਦਾਲਚੀਨੀ ਆ, ਉਹਦੀ ਵੀ ਲਿਮਿਟ ਆ।
ਹੂੰ
ਖੱਖਰਾਂ ਲੱਗੀਆਂ ਹੁੰਦੀਆਂ ਨੇ ਦਰਖਤਾਂ ਦੇ ਨਾਲ ਜਾਂ ਘਰ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਜਿਵੇਂ ਆਹ ਭਰਿੰਡ ਹੈ, ਆਹ ਭਰਿੰਡ ਤੁਰਿਆ ਫਿਰਦਾ, ਇਹਦਾ ਡੰਗ ਮਰਵਾ ਲਓ ਇੱਕ ਮਹੀਨੇ ਵਿੱਚ ਇੱਕ ਵਾਰੀ ਤੇ ਇਹ ਖੂਨ ਪਤਲਾ ਹੋ ਜਾਂਦਾ ਤੇ ਅਟੈਕ ਨਹੀਂ ਹੋਊਗਾ, ਇਹ ਮੇਰਾ ਦਾਅਵਾ।
ਹੂੰ ਬਿਲ ਜੀ, ਹੂੰ ਭਰਿੰਡ ਦੇ ਡੰਗ ਨਾਲ ਹੈ। ਲਓ ਬਈ, ਭਰਿੰਡਾਂ ਲੜਾ ਲਿਆ ਕਰੋ, ਕਹਿੰਦਾ ਐਵੇਂ ਲੋਕ ਭਰਿੰਡਾਂ ਦੇ ਭਰਿੰਡਾਂ ਤੋਂ ਡਰਦੇ ਨੇ। ਵੈਦ ਸਾਹਿਬ ਦਾ ਦਾਅਵਾ ਵੀ ਜਿਹੜਾ ਭਰਿੰਡ ਲੜਾ ਲੂ ਨਾ ਇੱਕ ਵਾਰੀ ਇੱਕ ਮਹੀਨੇ 'ਚ, ਤੇ ਉਹਨੂੰ ਨਾ ਤਾਂ ਅਟੈਕ ਹੋਵੇ ਤੇ ਨਾਲੇ ਖੂਨ ਰਹੂਗਾ ਪਤਲਾ ਹੈ ਬਾਪੂ।
ਹਾਂਜੀ ਹਾਂਜੀ।
ਅੱਛਾ, ਇਹਦਾ ਦੇਸੀ ਇਲਾਜ ਦੱਸਦੇ ਹਨਾ। ਤੇ ਬਾਪੂ ਜਿਹੜਾ ਪਿੱਤੇ ਦੀ ਪੱਥਰੀ ਵਾਲੀ ਗੱਲ ਹੈ, ਕਹਿੰਦੇ ਵੀ ਪਿੱਤਾ ਕਢਾਉਣਾ ਪੈਂਦਾ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਪਿੱਤਾ ਕਢਾਉਣ ਦੀ ਲੋੜ ਨਹੀਂ ਹੈਗੀ, ਡਾਕਟਰ ਦਾ ਹਊਆ ਬਣਾਇਆ ਹੋਇਆ।
ਹੂੰ
ਪਿੱਤੇ ਵਾਸਤੇ ਬਹੁਤ ਕੁਝ ਬਣਿਆ ਹੋਇਆ ਆਯੁਰਵੈਦ ਦੇ ਵਿੱਚ, ਐਲੋਪੈਥੀ 'ਚ ਨਹੀਂ, ਆਯੁਰਵੈਦ ਦੇ ਵਿੱਚ ਨਿਕਲਦੀ ਹੈ ਇਹ।
ਆਯੁਰਵੈਦ ਦੇ ਵਿੱਚ। ਓਕੇ। ਹੂੰ
ਸਾਡੇ ਕੋਲੇ ਪਖਾਨ ਭੇਦ ਹੁੰਦਾ, ਠੀਕ ਹੈ ਜੀ, ਸੰਗ ਸਰਮਾਈ ਹੁੰਦੀ ਹੈ।
ਜੀ। ਹੂੰ
ਸਾਡੇ ਕੋਲ ਪੱਥਰ ਵੇਰ ਕੁਸ਼ਤਾ ਹੁੰਦਾ, ਜਿਨ੍ਹਾਂ ਦਾ ਅਸੀਂ ਕਮਿਊਨੀਕੇਸ਼ਨ ਕਰਕੇ ਨਾ ਉਹ ਦਿੰਨੇ ਆ।
ਹੂੰ
ਪਹਿਲਾਂ ਤਾਂ ਉਹ ਤਿਆਰ ਹੁੰਦੇ ਆ ਅੱਗ ਦੇ ਕੇ, ਹੈ ਨਾ, ਅਤੇ ਉਸ ਤੋਂ ਬਾਅਦ ਉਹਦੀ ਮਾਤਰਾ ਅਸੀਂ ਤਿਆਰ ਕਰਦੇ ਹਾਂ ਅੱਧਾ ਅੱਧਾ ਗ੍ਰਾਮ ਦੀ, ਉਹ ਦੇ ਕੇ ਅਸੀਂ ਪਥਰੀ ਨੂੰ ਅਸੀਂ ਪਿੱਤੇ 'ਚੋਂ ਆਊਟ ਕਰ।
ਹੂੰ ਕਿੰਨਾ ਟਾਈਮ ਦੇ ਵਿੱਚ ਪੱਥਰੀ ਜਿਹੜੀ ਹੈਗੀ ਚੱਲ ਜਾਂਦੀ ਹੈ, ਕਿੰਨੇ ਐਮ ਐਮ ਤੱਕ ਆਪਾਂ ਖੋਲ ਸਕਦੇ ਹਾਂ?
ਤਕਰੀਬਨ ਅਸੀਂ ਤਾਂ ਆ ਪਿੱਛੇ ਜਿਹੇ ਆਪਣੇ ਲੁਧਿਆਣੇ ਦੀ ਗੱਲ ਆ, ਉਹ ਸੁਮਨ ਆਈ ਸੀਗੀ ਇੱਕ ਬੇਟੀ, ਉਹਦੇ ਤਕਰੀਬਨ ਉਨੱਤੀ ਐਮ ਐਮ ਦੀ ਸੀ, ਜਿਹਦੇ ਵਿੱਚ ਇੱਕ ਮਹੀਨੇ ਦੇ ਵਿੱਚ ਉਹ ਚੌਦਾਂ ਸੱਤ ਦੀ ਰਹਿ ਗਈ ਸੀ।
ਹੂੰ ਹਾਂਜੀ, ਪੱਥਰੀ, ਅੱਛਾ ਜੀ।
ਤੇ ਹੁਣ ਜਦੋਂ ਅੱਗੇ ਖਾਊਗੀ ਤੇ ਉਹ ਵੀ ਨਿਕਲ ਜਾਣੀ ਹੈ।
ਮਤਲਬ ਤੁਸੀਂ ਕਹਿੰਦੇ ਹੋ ਵੀ ਮਤਲਬ ਉਨੱਤੀ ਐਮ ਐਮ ਤੱਕ ਜਿਹੜੀ ਪੱਥਰੀ ਆ ਉਹ ਆਯੁਰਵੈਦ ਨਾਲ ਤੁਸੀਂ ਆਪਦੇ ਕਰ ਤੀਹ ਐਮ ਐਮ ਤੱਕ।
ਤੀਹ ਐਮ ਐਮ ਤੱਕ ਵੀ ਨਿਕਲ ਜਾਂਦੀ ਹੈ ਜੀ। ਹਾਂਜੀ ਹਾਂਜੀ।
ਲਓ ਬਈ, ਐਵੇਂ ਜਿਹੜਾ ਹੈਗਾ ਪਿੱਤਾ ਕਢਾਉਣ ਦੀ ਲੋੜ ਨਹੀਂ, ਕਿਉਂਕਿ ਸਰੀਰ ਦਾ ਜਿਹੜਾ ਪਾਰਟ ਨਿਕਲ ਗਿਆ ਤੇ ਮੁੜ ਕੇ ਉਹਨੇ ਜੁੜਨਾ ਤਾਂ ਹੈ ਨਹੀਂਗਾ। ਸੋ ਤੁਸੀਂ ਜਿਹੜਾ ਹੈਗਾ ਵੈਦ ਦਰਸ਼ਨ ਸਿੰਘ ਜੀ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਜਿਹੜਾ ਇਹਨਾਂ ਤੋਂ ਜਿਹੜਾ ਹੈਗਾ ਚਾਰੇ ਦੱਸੇ। ਵੈਸੇ ਤਾਂ ਵੈਦ ਸਾਹਿਬ ਦੇ ਇੱਕ ਖੂਬਸੂਰਤੀ, ਵੈਦ ਸਾਹਿਬ ਆਪ ਹੀ ਦੱਸ ਦਿੰਦੇ ਵੀ ਅਸੀਂ ਪਾਉਣੇ ਕੀ ਆ। ਬਸ ਗੱਲ ਹੈਗੀ ਆ ਵੀ ਵੈਦਾਂ ਕੋਲੇ ਆਪਾਂ ਨੂੰ ਤਾਂ ਆਉਣਾ ਪੈਂਦਾ ਕਿਉਂਕਿ ਆਪਾਂ ਤੋਂ ਨਾ ਤਾਂ ਉਹ ਭਸਮਾਂ ਮਰਦੀਆਂ ਤੇ ਨਾ ਆਪਾਂ ਨੂੰ ਜਿਹੜਾ ਮਾਤਰਾ ਰਲਦੀ ਹੈ, ਤਾਂ ਕਰਕੇ ਇਹ ਚਲੋ ਚਾਰਾਂ ਚੀਜ਼ਾਂ ਨੂੰ ਬਣਾ ਕੇ ਤੁਹਾਨੂੰ ਦੇ ਦਿੰਦੇ ਆ। ਤੇ ਮਤਲਬ ਬਾਪੂ ਹੋਰ ਜਿਹੜੀਆਂ ਚੀਜ਼ਾਂ ਮੰਨ ਲਓ ਜਿਵੇਂ ਆਪਾਂ ਹੁਣ ਖੜੇ ਆ ਆਹ ਹਨਾ, ਜਿਵੇਂ ਆਹ ਅਨਾਰ ਹੈ, ਜਿੰਨੀ ਵੀ ਕੁਦਰਤ ਨੇ ਕੋਈ ਚੀਜ਼ ਪੈਦਾ ਕੀਤੀ ਹੈ, ਬਾਪੂ ਕੋਲੇ ਆ ਕੇ ਇੱਕ ਗੱਲ ਦਾ ਸਿੱਖਣ ਨੂੰ ਮਿਲੀ ਆ, ਉਹ ਸਾਰੀ ਸਾਰੀ ਸਾਡੀ ਦਵਾਈ ਹੈ। ਤੇ ਅੱਜ ਇਹਨਾਂ ਤੋਂ ਪੁੱਛਦੇ ਹਾਂ।
ਇਹ ਅਨਾਰ ਦੇ ਗੁਲਨਾਰ ਹੈ ਜੀ, ਇਹਨੂੰ ਅਸੀਂ ਗੁਲਨਾਰ ਕਹਿੰਦੇ ਇਹਨੂੰ, ਗੁਲਨਾਰ ਯਾਨੀ ਕਿ ਅਨਾਰ ਦਾ ਫੁੱਲ।
ਹਾਂਜੀ ਦੱਸੋ ਜੀ। ਓਕੇ
ਇਹਦੇ ਨਾਲ ਜਿਵੇਂ ਸੰਗਰਹਿਣੀ ਹੋ ਜਾਂਦੀ ਹੈ, ਅਸੀਂ ਹੋਰ ਵੀ ਕਮਿਊਨੀਕੇਸ਼ਨ ਵਿੱਚ ਪਾਉਂਦੇ ਹਾਂ,
ਜੀ। ਕਈ ਵਾਰੀ ਬਾਪੂ ਪਤਾ ਨਹੀਂ ਹੁੰਦਾ ਸੰਗ੍ਰਹਿਣੀ ਦਾ ਮਤਲਬ ਇਹ ਹੁੰਦਾ ਕਈਆਂ ਨੇ ਜਦੋਂ ਰੋਟੀ ਖਾ ਲਈ ਨਾਲ ਦੀ ਨਾਲ ਹੀ ਉਹਨਾਂ ਨੂੰ ਫਿਰ ਟਾਇਲਟ ਜਾਣਾ ਪੈਂਦਾ, ਮਤਲਬ ਪਚਦਾ ਨਹੀਂ।
ਜਾਂ ਖਾਧਾ ਪੀਤਾ ਜਿਹੜਾ ਹਾਜ਼ਮ ਨਹੀਂ ਹੁੰਦਾ ਉਹ ਵੈਸੇ ਦਾ ਵੈਸੇ ਨਿਕਲ ਜਾਂਦਾ, ਉਹਨੂੰ ਸੰਗਰਹਿਣੀ ਕਿਹਾ ਗਿਆ।
ਓਕੇ, ਉਹਨੂੰ ਸੰਗ੍ਰਹਿਣੀ ਕਹਿੰਦੇ। ਹਾਂਜੀ ਠੀਕ ਹੈ।
ਬਾਰ-ਬਾਰ ਲੈਟਰਨ ਆਉਣਾ ਜਾਂ ਪਤਲੀਆਂ ਲੈਟਰਨ ਆਉਣੀਆਂ, ਉਹ ਹੁੰਦੇ ਆ ਸਿੰਪਟਮ ਇਹਦੇ ਹੁੰਦੇ ਆ ਆਪਣੇ ਸੰਗਰਹਿਣੀ, ਜਿਹਨੂੰ ਡਾਇਰੀਆ ਵੀ ਕਹਿ ਦਿੰਦੇ ਆਪਾਂ ਅੰਗਰੇਜ਼ੀ ਵਿੱਚ।
ਹੂੰ ਸੰਗ੍ਰਹਿਣੀ ਦੇ ਜੀ। ਹੁਣ ਉਹਦਾ ਇਲਾਜ ਦੱਸੋ ਇਹਦੇ 'ਚ।
ਤੇ ਇਹ ਆਪਾਂ ਜਦੋਂ ਇਹਨਾਂ ਇਹ ਕਮਿਊਨੀਕੇਸ਼ਨ ਕਰਕੇ ਦਿੰਦੇ ਆ, ਇਹ ਠੰਡਾ
ਹੂੰ ਹੂੰ
ਅੰਦਰ ਜਾ ਕੇ ਸਾਡੇ ਹਾਜ਼ਮੇ ਨੂੰ ਤੰਦਰੁਸਤ ਕਰਦਾ, ਲੀਵਰ ਨੂੰ ਤਕੜਾ ਕਰਦਾ ਤੇ ਸਾਡੇ ਜਿਹੜੀ ਉਹ ਡਾਇਰੀਆ ਹੁੰਦਾ ਉਹਨੂੰ ਖਤਮ ਕਰਦਾ।
ਮੰਨ ਲਓ ਇਹਦੇ ਨਾਲ ਅਨਾਰ ਦੇ ਆਪਾਂ ਕੀ ਫੁੱਲ ਨਾਲ ਹੈ।
ਹਾਂਜੀ ਹਾਂਜੀ।
ਤੇ ਬਾਪੂ ਫਿਰ ਮੰਨ ਲਾ ਇੱਧਰ ਨੂੰ ਆਪਾਂ ਤੁਰ ਪਏ ਤਾਂ ਪੁਦੀਨਾ ਹੈ ਨਾ, ਅੱਜ ਕੱਲ੍ਹ ਹਰੇਕ ਦੇ ਪੁਦੀਨਾ ਹੋ ਵੀ ਜਾਂਦਾ, ਖੇਤਾਂ 'ਚ ਮੋਟਰਾਂ ਤੇ ਲੱਗਿਆ ਵੀ ਹੈ ਹਨਾ।
ਆ ਦੇਸੀ ਇਹ ਪੁਦੀਨਾ ਜੀ,
ਤੇ ਮੰਨ ਲਓ ਆਹ ਜਿਵੇਂ ਪੁਦੀਨੇ ਦੀ ਗੱਲ ਕਰੀਏ, ਪੁਦੀਨਾ ਕਹਿੰਦੇ ਚਟਨੀ ਵੀ ਖਾਣੀ ਚਾਹੀਦੀ ਹੈ, ਤੇ ਪੁਦੀਨੇ ਦੇ ਗੁਣ ਦੱਸੋ ਜੀ ਫਿਰ।
ਇਹਦੇ ਗੁਣ ਇਹ ਆ ਕਿ ਆਪਣੇ ਅੰਦਰ ਲੀਵਰ ਦੇ ਵਿੱਚ ਗਰਮੀ ਆ ਗਈ, ਗਰਮੀ ਨੂੰ ਇਹ ਠੀਕ ਕਰਦਾ, ਲੀਵਰ ਨੂੰ ਇਹ ਠੀਕ ਕਰਦਾ। ਪੈਰ ਜਲਦੇ ਆ ਕਿਸੇ ਦੇ, ਜਲਣ ਹੁੰਦੀ ਆ ਪੈਰਾਂ ਦੇ ਵਿੱਚ, ਤੇ ਕਹਿੰਦੇ ਜੀ ਜਲਣ ਹੋ ਗਈ ਆ।
ਹੂੰ ਹੂੰ ਹੂੰ
ਇਹ ਜਦੋਂ ਲੀਵਰ ਦੇ ਵਿੱਚੋਂ ਗਰਮੀ ਖਤਮ ਹੋ ਜਾਂਦੀ ਆ, ਪੈਰ ਜਲਣੋਂ ਹਟ ਜਾਂਦੇ।
ਅੱਛਾ, ਬਹੁਤ ਵੱਡਾ ਜਿਹੜਾ ਹੈਗਾ ਆਪਾਂ ਕੀ ਨੁਕਸਾ ਬਾਪੂ ਨੇ ਦੱਸਿਆ ਵੀ ਖਾਸ ਕਰਕੇ ਜਿਹੜੇ ਬਜ਼ੁਰਗ ਹੈ ਨਾ, ਖਾਸ ਕਰਕੇ ਅੱਜ ਕੱਲ੍ਹ ਚਾਲੀ ਪੰਜਾਹ ਸਾਲ ਤੋਂ ਬਾਅਦ ਬਹੁਤਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ ਕਿ ਸਾਡੇ ਪੈਰ ਜਲਦੇ ਰਹਿੰਦੇ ਆ।
ਮੇਨ ਕਾਰਨ ਜਿਹੜਾ ਲੀਵਰ ਦਾ।
ਜੇ ਤੁਹਾਡੇ ਪੈਰ ਜਲਦੇ ਆ ਤਾਂ ਵੈਦ ਸਾਹਿਬ ਦਾ ਕਹਿਣਾ ਕਿ ਪੁਦੀਨਾ, ਮਤਲਬ ਕਿ ਪੁਦੀਨੇ ਦੀ ਚਟਨੀ ਦੇ ਰੂਪ 'ਚ ਜਿਵੇਂ ਮਰਜ਼ੀ, ਚਾਹੇ ਅੱਜ ਕੱਲ੍ਹ ਤੁਹਾਨੂੰ ਪਤਾ ਗੰਨਾ ਦਾ ਰੌਹ ਹੁੰਦਾ ਉਹਦੇ 'ਚ ਪੁਦੀਨਾ ਪੈਂਦਾ, ਮਤਲਬ ਪੁਦੀਨੇ ਦਾ ਸੇਵਨ ਕਰੋ ਜਿਵੇਂ ਵੀ ਹੋ ਸਕਦਾ।
ਹਾਂਜੀ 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 ਹਾਂਜੀ
ਤਾਂ
ਹਾਂਜੀ ਹਾਂਜੀ ਪੈਰ ਜਲਣੋਂ ਹਟ ਜਾਣਗੇ।
ਆਏ ਆਪਣੇ ਜਿਹੜਾ ਹੈਗਾ ਲੀਵਰ ਦੀ ਗਰਮੀ ਕੱਢ ਦਿੰਦਾ ਹੈ ਨਾ।
ਹਾਂਜੀ
ਤੇ ਬਾਪੂ ਜਿਵੇਂ ਅੰਗੂਰ ਹੈ, ਹੈ ਨਾ, ਲਓ ਅੱਜ ਅਸੀਂ ਜਿਹੜੀ ਮੋਟਰ ਤੇ ਆਏ ਆ ਨਾ, ਇਹ ਮੋਟਰ ਵੀ ਬੜੀ ਘੈਂਟ ਹੈ।
ਹਾਂਜੀ,
ਮੰਨ ਲਓ ਇਸ ਮੋਟਰ ਤੇ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਠੀਕ ਹੈ, ਤੇ ਸਭ ਕੁਝ ਮਤਲਬ ਦੇਖ ਲਓ। ਵੈਸੇ ਪੰਜਾਬ ਦੀ ਧਰਤੀ ਕਿੰਨੀ ਨਰੋਈ ਹੈ ਯਾਰ, ਹਰ ਚੀਜ਼ ਇੱਥੇ ਪੈਦਾ ਹੁੰਦੀ ਹੈ। ਆਹ ਦੇਖੋ ਅੰਗੂਰ ਹਜੇ ਲੱਗਣੇ ਸ਼ੁਰੂ ਹੋਏ ਆ। ਬਾਪੂ ਅੰਗੂਰ ਦਾ ਫਾਇਦਾ ਦੱਸੋ।
ਅੰਗੂਰ ਬਹੁਤ ਸੋਹਣੇ ਲੱਗਿਆ ਜੀ, ਕੱਚੇ ਲੱਗੇ ਹਜੇ, ਇਹ ਪੱਕ ਜਾਣਗੇ।
ਹਾਂਜੀ ਹਾਂਜੀ
ਅੰਗੂਰ ਬਹੁਤ ਸੋਹਣੇ ਆ।
ਹਾਂਜੀ ਹਾਂਜੀ, ਬਿਲਕੁਲ,
ਆਹ ਦੇਖੋ ਕਿੰਨੇ ਅੰਗੂਰ ਲੱਗੇ ਹੋਏ ਨੇ। ਇਹਨਾਂ ਦੇ ਪੱਤਿਆਂ ਨੂੰ ਆਪਾਂ ਦਲਡ ਫਲਡ ਕਰਕੇ ਉਬਾਲ ਕੇ ਪੀਣ ਦੇ ਨਾਲ ਇਹ ਕਿਡਨੀ ਠੀਕ ਹੋ ਜਾਂਦੀ ਹੈ।
ਕਿਆ ਬਾਤ ਹੈ। ਕਿਡਨੀ, ਅੱਛਾ ਜੀ।
ਕਿਡਨੀ ਕਿਡਨੀ ਨੂੰ ਠੀਕ ਕਰਦੇ ਆ
ਜੇਕਰ ਆਪਾਂ ਕਿਵੇਂ ਦੱਸਿਆ ਸੀ, ਦੁਬਾਰਾ ਰਿਪੀਟ ਕਰੋਗੇ?
ਇਹਨਾਂ ਨੂੰ। ਦਲਡ ਫਲਡ ਕਰਨਾ, ਦਲਡ ਫਲਡ ਦਾ ਮਤਲਬ ਇਹਨਾਂ ਨੂੰ ਦਰੜਾ ਕਰ ਦੇਣਾ, ਦਰੜਾ ਬੜਾ ਕੁੱਟਣਾ ਨਹੀਂ ਹੈ, ਕੁੱਟ ਕੇ ਨਾ ਇਹਨੂੰ ਉਬਾਲ ਕੇ ਪੀਣ ਦੇ ਨਾਲ ਕਿਡਨੀ ਠੀਕ ਹੋ ਜਾਂਦੀ ਹੈ।
ਦਰੜ ਫਰੜ ਕੀ ਹੁੰਦਾ ਬਾਪੂ? ਮੈਸ਼ ਕਰ ਦੇਣਾ। ਅੱਛਾ, ਕਿਆ ਬਾਤ ਹੈ। ਲਓ ਬਈ, ਜੇ ਕਿਡਨੀ ਦੀ ਪ੍ਰੋਬਲਮ ਆ ਤਾਂ ਅੰਗੂਰ ਦੇ ਪੱਤੇ ਬਹੁਤ ਜ਼ਰੂਰੀ ਆ। ਵੈਸੇ ਵੀ ਮੈਂ ਕੈਨੇਡਾ ਜਾ ਕੇ ਆਇਆ ਜਾਂ ਮੈਂ ਜਿੱਥੇ ਵੀ ਦੇਸ਼ ਜਾਂਦਾ, ਜਿਹੜੇ ਬਾਹਲੇ ਮੰਨ ਲਾ ਵਿਕਸਿਤ ਦੇਸ਼ ਹੈ ਨਾ, ਉਹ ਤੁਹਾਨੂੰ ਪਤਾ ਆਹੀ ਆਪਾਂ ਗੱਲ ਕਰੀਏ ਪੱਤੇ ਪੁੱਤੇ ਹੀ ਖਾਂਦੇ ਉੱਥੋਂ ਦੇ ਲੋਕ ਭਰਾ ਮੇਰਿਓ।
ਆਹ ਆਹ ਇੱਕ ਬੂਟੀ ਆ, ਇਹਦਾ ਨਾਂ ਹੈ ਹਜ਼ਾਰ ਦਾਣੀ, ਛੋਟੀ ਦੁੱਧਕ, ਛੋਟੀ ਦੁੱਧ ਵੀ ਕਹਿ ਦਿੰਦੇ ਇਹਨੂੰ, ਹਜ਼ਾਰ ਦਾਣੀ ਵੀ ਕਹਿ ਦਿੰਦੇ ਆ।
ਹਾਂ, ਇਹ ਕਿਹੜੀ ਬੂਟੀ ਦਾ ਨਾਂ ਕੀ ਹੈ ਜੀ? ਹਜ਼ਾਰ ਦਾ ਨਹੀਂ? ਅੱਛਾ ਜੀ ਜੀ ਜੀ।
ਜ਼ਮੀਨ ਦੇ ਉੱਤੇ ਵੇਸੀ ਹੋਈ ਹੈ ਇਹ। ਇਹਦਾ ਗੁਣ ਕੀ ਹੈ ਇਹਦੇ?
ਹੂੰ,
ਇਹਦੇ ਵਿੱਚੋਂ ਦੁੱਧ ਨਿਕਲਦਾ।
ਅੱਛਾ,
ਇਹ ਜੇ ਸ਼ੂਗਰ ਵਾਲਾ ਖਾਣ ਲੱਗ ਜੇ ਤਾਂ ਸ਼ੂਗਰ ਵੀ ਠੀਕ ਹੋ ਜਾਂਦਾ।
ਹੂੰ, ਇਹਦੇ ਨਾਲ ਆਪ ਹੈ।
ਹਾਂਜੀ, ਜੇ ਕਿਸੇ ਨੂੰ ਲੈਟਰਾਂ ਲੱਗ ਜਾਂਦੀਆਂ ਨੇ, ਉਹਨਾਂ ਨੂੰ ਸਟਾਪ ਕਰਨਾ ਤਾਂ ਇਹ ਇੱਕ ਬ੍ਰੇਕ ਹੈ।
ਹਾਂਜੀ, ਹਾਂ, ਅੱਛਾ, ਹੂੰ ਹੂੰ ਜੀ,
ਇਹਨੂੰ ਸੁਕਾ ਕੇ ਰੱਖ ਲਓ, ਛਾਵੇਂ ਸੁਕਾ ਕੇ ਰੱਖੋ, ਧੁੱਪੇ ਨਹੀਂ ਸੁਕਾਉਣਾ, ਛਾਵੇਂ ਸੁਕਾ ਕੇ ਰੱਖ ਲਓ। ਇੱਕ ਚਮਚਾ ਪਾਣੀ ਨਾਲ ਦੇ ਦਿਓ, ਤਾਜ਼ੇ ਪਾਣੀ ਨਾਲ, ਤਾਂ ਲੈਟਰਾਂ ਇੱਕਦਮ ਹੀ ਫੁੱਲ ਸਟਾਪ ਲੱਗ ਜੂਗਾ, ਬੰਦ ਹੋ ਜਾਣਗੀਆਂ।
ਹੂੰ,
ਯਾਨੀ ਕਿ ਲੈਟਰਾਂ ਇਹ ਨਹੀਂ ਹੈ ਵੀ ਕਬਜ਼ ਹੋ ਜੂਗੀ, ਕਬਜ਼ ਨਹੀਂ ਹੁੰਦੀ, ਪਰ ਲੈਟਰਾਂ ਠੀਕ ਹੋ ਜਾਣਗੀਆਂ। ਇਹ ਦੁੱਧ ਨਿਕਲਦਾ,
ਬਿਲਕੁਲ। ਦੇਖ ਲਓ ਕੁਦਰਤ ਨੇ ਯਾਰ ਤੁਹਾਨੂੰ ਸਾਡੇ ਮੋਟਰ ਤੇ ਹੀ ਸਾਰਾ ਕੁਝ ਦਿੱਤਾ ਹੋਇਆ।
ਦੁੱਧ ਨਿਕਲਦਾ, ਠੀਕ ਹੈ ਜੀ।
ਆਹ ਦੇਖ ਲਓ।
ਇਹ ਇੰਨੀ ਵਧੀਆ ਚੀਜ਼ ਆ, ਇਹ ਸ਼ੂਗਰ ਵਾਸਤੇ ਬਹੁਤ ਵਧੀਆ, ਲੈਟਰਨ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਵਧੀਆ।
ਹਾਂਜੀ ਹਾਂਜੀ, ਹੂੰ,
ਠੰਡੀ ਇੰਨੀ ਆ ਕਿ ਤੁਹਾਡੇ ਅੰਦਰ ਜਿੰਨੀ ਮਰਜ਼ੀ ਗਰਮੀ ਹੈ, ਇਹਨੂੰ ਆਊਟ ਆਫ ਕਰ ਦਿੰਦੀ ਹੈ।
ਕਿਆ ਬਾਤ ਹੈ। ਤੁਸੀਂ ਦੇਖ ਲਓ ਬਾਈ, ਕੁਦਰਤ ਨੇ ਜੋ ਪੈਦਾ ਕੀਤਾ ਇਨਸਾਨ ਦੀ ਸਹੂਲਤ ਵਾਸਤੇ ਵਾਸਤੇ ਪੈਦਾ ਕੀਤਾ। ਅੱਜ ਖੜੇ ਆ ਨਾ, ਅੱਜ ਤਾਪਮਾਨ ਇੰਨਾ ਜ਼ਿਆਦਾ ਹੈ, ਮੰਨ ਲਾ ਛਿਆਲੀ ਸੰਤਾਲੀ ਡਿਗਰੀ ਹੈ। ਜਿੰਨੀ ਗਰਮੀ ਪੈਂਦੀ ਆ ਤੇ ਗਰਮੀ ਜੇ ਮਿਹਦੇ 'ਚ ਆ ਜਾਂ ਆਪਾਂ ਸਰੀਰ 'ਚ ਆ, ਉਹਨੂੰ ਕੰਟਰੋਲ ਕਰਨ ਵਾਸਤੇ ਵੀ ਕੁਦਰਤ ਨੇ ਸਾਰਾ ਕੁਝ ਪੈਦਾ ਕੀਤਾ। ਲਓ ਜਾਮਣ ਤੇ ਆਉਣੇ ਆ ਬਾਪੂ, ਫਿਰ ਜਾਮਣ ਦਾ ਕੀ ਗੁਣ ਆ ਇਹ ਵੀ ਦੱਸ ਦਿਓ ਕਰਾ।
ਕਿਸੇ ਦਾ ਮੂੰਹ ਪੱਕ ਜਾਂਦਾ ਗਰਮੀ ਕਰਕੇ, ਇਹਦਾ ਪੱਤਾ ਨਰਮ ਜਿਹਾ ਪੱਤੇ ਤੋੜੋ, ਇਹ ਹਾਂ ਇਹ ਨਰਮ ਜਿਹਾ ਪੱਤਾ ਤੋੜੋ, ਇਹਨੂੰ ਲੈ ਕੇ ਮੂੰਹ ਵਿੱਚ ਚਬਾਓ ਦੋ ਚਾਰ ਮਿੰਟ, ਚਬਾਉਣ ਦੇ ਨਾਲ ਮੂੰਹ ਪੱਕਿਆ ਠੀਕ ਹੋ ਜਾਂਦਾ।
ਹਾਂਜੀ ਜੀ, ਠੀਕ ਆ। ਕਰੁੰਬਲਾ ਕਹਿ ਦੇਣਾ ਜਿਹਨੂੰ। ਜੀ ਜੀ। ਕਿੰਨੇ ਕਿੰਨੇ ਕੁ ਚਿਰ ਚ ਹੋ ਜਾਂਦਾ ਬਾਪੂ?
ਦੋ ਚਾਰ ਵਾਰੀ, ਦੋ ਚਾਰ ਦਿਨ ਬਾਅਦ ਕਰ ਲਓ, ਮੂੰਹ ਪੱਕਿਆ ਠੀਕ ਹੋ ਜਾਂਦਾ।
ਲਓ ਵੀ ਬੀਕਾਸੂਲ ਦੇ ਕੈਪਸੂਲ ਫਿਰ ਕਰ ਦੇਣੇ ਇਸ ਹਿਸਾਬ ਨਾਲ ਤਾਂ ਬਕਵਾਸ ਆ, ਸਹੀ ਗੱਲ ਹੈ ਅੱਜ ਕੱਲ।
ਹਾਂ, ਬੀਕਾਸੋਲ ਤੇ ਕੁਝ ਨਹੀਂ, ਬਕਵਾਸ ਹੈ ਜੀ, ਬੀਕਾਸੋਲ ਬੀਕਾਸੋਲ ਬਕਵਾਸ ਹੈ।
ਤੇ ਲਓ ਬਈ ਸਾਰਿਆਂ ਨੂੰ ਕਹਿੰਦੇ ਵੀ ਅੱਕ।
ਅੱਕ ਆ ਗਿਆ ਜੀ, ਇਹਨੂੰ ਮਦਾਰ ਵੀ ਕਿਹਾ ਗਿਆ, ਇਹਨੂੰ ਮੁਰਗੀਆਂ ਵਾਲਾ, ਕੁੱਕੜੀਆਂ ਵਾਲਾ ਕਹਿੰਦੇ ਨੇ ਆਪਾਂ ਅੱਕ।
ਜੀ, ਠੀਕ ਹੈ, ਹਾਂਜੀ,
ਅਸੀਂ ਜਾ ਰਹੇ ਹਾਂ ਸੜਕ ਦੇ ਉੱਤੇ, ਸੜਕ ਦੇ ਉੱਤੇ ਜਾ ਰਹੇ ਹਾਂ, ਸਾਡੇ ਭਰਿੰਡ ਲੜ ਗਿਆ।
ਅੱਛਾ,
ਬੜਾ ਦਰਦ ਕਰਦਾ।
ਹਾਂ।
ਜਦੋਂ ਅਸੀਂ ਇਹਦਾ ਅੱਕ ਦਾ ਦੁੱਧ ਲੈ ਕੇ ਤੋੜ ਕੇ ਉਸ ਥਾਂ ਦੇ ਉੱਤੇ ਲਾ ਲੈਂਦੇ ਆ ਤਾਂ ਦਰਦ ਕਿਸੇ ਕਿਸਮ ਦਾ ਵੀ ਰਹੂਗਾ ਹੀ ਨਹੀਂ, ਉੱਥੇ ਲੱਭਣਾ ਹੀ ਨਹੀਂ।
ਜੀ। ਹੂੰ। ਮਤਲਬ ਜੇ ਭਰਿੰਡ ਲੜ ਗਿਆ ਤਾਂ ਭਰਿੰਡ, ਮੰਨ ਲਾ ਜਿੱਥੇ ਦਰਦ ਹੁੰਦਾ, ਸਿੱਧਾ ਹਿਸਾਬ ਆ, ਜਿਹਦੇ ਜੇ ਤੁਹਾਡੇ ਜਿੱਥੇ ਜੇ ਦਰਦ ਹੈ, ਜ਼ਖਮ, ਮੰਨ ਲਾ ਜ਼ਖਮ ਕਰ ਗਿਆ, ਅੱਛਾ ਜੀ,
ਹਾਂਜੀ, ਉੱਥੇ ਲਾਓ, ਉੱਥੇ ਲਾ ਦਿਓ ਉਸ ਤਰ੍ਹਾਂ ਦੁੱਧ ਕਰਕੇ, ਦਰਦ ਬਿਲਕੁਲ ਨਹੀਂ ਹੋਊ, ਸੋਜ ਬਿਲਕੁਲ ਨਹੀਂ ਹੋਊਗੀ, ਕੁਛ ਨਹੀਂ ਹੋਊਗਾ।
ਠੀਕ ਹੈ।
ਠੀਕ ਹੈ ਜੀ। ਤੇ ਇਹਦੇ ਜਿਹੜੇ ਫੁੱਲ ਨੇ ਆਹ, ਇਹਦੇ ਫੁੱਲ ਦੇ ਵਿੱਚੋਂ ਇਹਦੇ ਲੌਂਗ ਹੈ ਇਹ, ਇਹਨੂੰ ਲੌਂਗ ਕਹਿੰਦੇ ਆਹ ਵਿੱਚ ਆਹ ਲੌਂਗ ਹੈ।
ਹਾਂਜੀ, ਹਾਂ, ਹਾਂ, ਵਿੱਚੋਂ ਜਿਹੜਾ ਨਿਕਲਦਾ। ਅੱਛਾ।
ਇਹ ਜੇ ਖਾ ਲਵੇ ਤਾਂ ਇਹ ਲੀਵਰ ਦੇ ਉੱਤੇ ਬਹੁਤ ਕੰਮ ਕਰਦਾ।
ਹਾਂਜੀ
ਦੂਜਾ ਨੰਬਰ ਇਹ ਪੀਲੀਏ ਉੱਤੇ ਬੜਾ ਕੰਮ ਕਰਦਾ, ਲੀਵਰ ਤੇ ਕੰਮ ਕਰਦਾ।
ਹਾਂਜੀ।
ਤੀਜਾ ਨੰਬਰ ਇਹ ਨਾ ਆਪਾਂ ਖਾਣ ਨਾਲ, ਮੈਂ ਵੀ ਖਾ ਲੈਂਦਾ, ਤੇ ਇਹ ਖਾਣ ਦੇ ਨਾਲ ਕੀ ਹੁੰਦਾ, ਪੇਟ ਦੇ ਕੀੜੇ ਮਰ ਜਾਂਦੇ ਆ, ਪੇਟ ਦੇ ਵਿੱਚ ਕੀੜੇ ਨਹੀਂ ਰਹਿੰਦੇ।
ਹੂੰ ਹੂੰ। ਕਿਆ ਬਾਤ ਹੈ।
ਠੀਕ ਆ ਜੀ। ਇਹਦੇ ਪੱਤੇ ਆਹ ਪੱਤੇ ਦੇ ਉੱਤੇ ਅਸੀਂ ਜਦੋਂ ਇਹਨੂੰ ਪੱਤੇ ਤੋੜਦੇ ਆ, ਇਹਦੇ ਪੀਲੇ ਪੱਤੇ, ਹੁਣ ਪੀਲੇ ਪੱਤੇ ਹੈ ਨਹੀਂ ਇਹ 'ਚ, ਸਾਰੇ ਹਰੇ ਪੱਤੇ ਆ, ਪੀਲੇ ਪੱਤੇ ਤੋੜ ਲੈਣੇ ਆ।
ਹੂੰ ਹੂੰ। ਹਾਂਜੀ ਹਾਂਜੀ। ਹਾਂ
ਇਹਨਾਂ ਦੇ ਉੱਪਰ ਕੀ ਕਰਨਾ ਆਪਾਂ, ਆਪਾਂ ਕੁੱਜੇ ਵਿੱਚ ਰੱਖ ਦੇਣਾ ਇਹਨੂੰ, ਥੱਲੇ ਲੂਣ ਪਾ ਦੇਣਾ, ਉੱਤੇ ਫਿਰ ਪੱਤਾ ਰੱਖ ਕੇ ਫਿਰ ਨਮਕ ਉੱਤੇ ਭੁੱਕ ਦੇਣਾ।
ਜੀ। ਹਾਂਜੀ। ਹਾਂ।
ਨਮਕ ਭੁੱਕਣ ਤੋਂ ਬਾਅਦ, ਠੀਕ ਆ ਜੀ, ਉਸ ਤੋਂ ਬਾਅਦ ਫਿਰ ਪੱਤਾ ਉੱਪਰ ਰੱਖ ਦੇਣਾ।
ਹਾਂਜੀ।
ਠੀਕ ਆ ਜੀ। ਫਿਰ ਪੱਤਾ ਰੱਖ ਕੇ ਉੱਪਰ ਤੇ ਫਿਰ ਪੱਤਾ ਉੱਪਰ ਲੂਣ ਭੁੱਕ ਦੇਣਾ, ਫਿਰ ਪੱਤਾ। ਇਹਨੂੰ ਸੰਪਟ ਕਰਕੇ ਅਸੀਂ ਜਦੋਂ ਅੱਗ ਦਿੰਦੇ ਆ ਇਹਨੂੰ, ਅੱਗ ਦੇ ਕੇ ਤਾਂ ਸਾਡੇ ਦਮੇ ਖਾਂਸੀ ਵਾਸਤੇ ਇੱਕ ਦਵਾਈ ਬਹੁਤ ਆਲਾ ਬਣ ਜਾਂਦੀ ਹੈ, ਦਮੇ ਵਾਸਤੇ, ਖਾਂਸੀ ਵਾਸਤੇ।
ਕਿਆ ਬਾਤ ਹੈ।
ਠੀਕ ਆ ਜੀ। ਤੇ ਇਹਦੇ ਗੁਣ ਜਿੰਨੇ ਕਹੀਏ ਆਪਾਂ, ਜੇ ਸਵੇਰ ਤੋਂ ਲੈ ਕੇ ਆਪਾਂ ਦੱਸਣ ਲੱਗ ਜਾਈਏ ਤਾਂ ਮੁੱਕਣੇ ਹੀ ਨਹੀਂ ਇਹਦੇ ਅੱਕ ਦੇ।
ਤੇ ਸ਼ਾਮ ਹੋ ਜਾਣੀ ਹੈ। ਦੇਖ ਲਓ ਬਈ, ਆਪਾਂ ਕਹਿੰਦੇ ਵੀ ਅੱਕ ਹੋ ਗਿਆ ਹਨਾ, ਪ੍ਰਮਾਤਮਾ ਨੇ ਜੋ ਮੈਂ ਤੁਹਾਨੂੰ ਦੱਸਾਂ ਵੀ ਧਰਤੀ ਤੇ ਪੈਦਾ ਕੀਤਾ ਨਾ, ਉਹ ਕੋਈ ਕਾਰ ਨਹੀਂ, ਉਹਦਾ ਗੁਣ ਹੀ ਗੁਣ ਹੈ। ਜੇਕਰ
ਜਿੰਨੀਆਂ ਜੜੀਆਂ ਬੂਟੀਆਂ ਨੇ ਇਹ ਇਨਸਾਨ ਦੇ ਵਾਸਤੇ ਪੈਦਾ ਹੋਈਆਂ ਨੇ, ਹਰ ਇੱਕ ਜੜੀ ਬੂਟੀ ਆ ਜਿਹੜੀ ਉਹ ਇਨਸਾਨ ਵਾਸਤੇ ਬਣੀ ਹੋਈ ਆ।
ਤੁਸੀਂ ਦੇਖ ਲਓ। ਹਾਂਜੀ,
ਠੀਕ ਆ ਜੀ।
ਤੇ
ਉਹਦੀ ਆਪਾਂ ਸਾਂਭ ਸੰਭਾਲ ਬਹੁਤ ਹੀ ਜ਼ਰੂਰੀ ਆ।
ਬਿਲਕੁਲ ਤੁਸੀਂ ਦੇਖ ਲਓ ਯਾਰ, ਆ ਜਿਹੜਾ ਐਲੋਵੇਰਾ ਆ ਵੇਚ ਵੇਚ ਕੇ ਕਿੰਨੀਆਂ ਕੰਪਨੀਆਂ ਨੇ ਹਨਾ ਕਿੱਡੇ ਕਿੱਡੇ ਪ੍ਰੋਡਕਟ ਚਲਾ ਲਏ। ਤੁਸੀਂ ਦੇਖ ਲਓ ਵੀ ਜਿਹੜੇ ਆ ਨਿੰਮ ਦੇ ਨਿੰਮ ਤੋਂ ਕਿੰਨਾ ਕੁਝ ਬਣ ਗਿਆ ਹਨਾ। ਤੁਸੀਂ ਕੋਈ ਵੀ ਚੀਜ਼ ਚੱਕ ਲਓ, ਸਾਰੀ ਕਿਸਾਨ ਦੇ ਘਰ ਹੀ ਹੁੰਦੀ ਹੈ, ਧਰਤੀ ਤੇ ਹੁੰਦੀ ਹੈ ਹਨਾ। ਤੇ ਸਾਡੇ ਕੋਲ ਆਯੁਰਵੈਦ ਕਿਉਂ ਸਟਰੋਂਗ ਹੈ, ਆਯੁਰਵੈਦ ਐਲੋਪੈਥੀ ਤੋਂ ਕਿਉਂ ਸਟਰੋਂਗ ਹੈ? ਪਹਿਲਾਂ ਪਹਿਲੀ ਗੱਲ ਤਾਂ ਬਹੁਤ ਪੁਰਾਣਾ ਹੈ। ਆਹ ਮੈਡੀਕਲ ਸਟੋਰ ਤਾਂ ਮੰਨ ਲਾ ਪਿਛਲੇ ਵੀਹ ਪੱਚੀ ਸਾਲਾਂ ਤੋਂ ਹੀ ਆਏ ਆ। ਹਾਂਜੀ।
ਇਹ ਹੈ ਜੀ ਮਕੋਏ, ਮਕੋਏ ਨੂੰ ਪੀਲੂ ਵੀ ਕਹਿ ਦਿੰਦੇ ਆ।
ਮਕੋਈ ਜੀ।
ਆ ਲੱਗੇ ਹੋਏ ਪੀਲੂ ਇਹਦੇ,
ਹਾਂਜੀ
ਆ ਪੀਲ ਆ ਆ ਜਾਮਣੀ ਲੱਗੇ ਹੋਏ ਆ, ਇਹ ਆਪਾਂ ਖਾ ਸਕਦੇ ਹਾਂ।
ਹਾਂਜੀ। ਅੱਛਾ, ਇਹ ਖਾ ਸਕਦੇ ਆ।
ਹਾਂਜੀ, ਹਾਰਟ ਵਾਸਤੇ, ਹਾਰਟ ਵਾਸਤੇ, ਠੀਕ ਹੈ ਜੀ, ਦਿਲ ਦੇ ਰੋਗਾਂ ਵਾਸਤੇ, ਜਿਹਨੂੰ ਬੀਪੀ ਵੱਧਦਾ ਉਹਦੇ ਵਾਸਤੇ ਇਹ ਮਕੋਏ ਲੀਵਰ ਵਾਸਤੇ ਬਹੁਤ ਕੰਮ ਕਰਦਾ।
ਹਾਂ ਜੀ, ਬਿਲਕੁਲ। ਇਹ ਮੈਂ ਜਿਹੜਾ ਹੈਗਾ ਬਹੁਤ ਲੰਮੀ ਵੀਡੀਓ ਅਸੀਂ ਕਰ ਸਕਦੇ ਹਾਂ ਹੋਰ ਵੀ, ਕਿਉਂਕਿ ਤੁਹਾਡੇ ਕੋਲ ਸਮਾਂ ਨਹੀਂ ਹੋਣਾ। ਚੰਗੀਆਂ ਗੱਲਾਂ ਸੁਣਨ ਨੂੰ ਵੈਸੇ ਵੀ ਲੋਕ ਬਹੁਤ ਘੱਟ ਕੇ ਸੁਣਦੇ ਆ। ਤੁਸੀਂ ਇੱਕ ਗੱਲ ਦੇਖ ਲਓ ਵੀ ਜਿਹੜੇ ਪਸ਼ੂ ਆ ਜਿਹੜੇ ਹਨਾ, ਜਿਹੜੇ ਆਪਾਂ ਕਹੀਏ ਅਵਾਰਾ ਹੁੰਦੇ ਆ, ਉਹ ਬਹੁਤ ਘੱਟ ਬਿਮਾਰ ਹੁੰਦਾ। ਬਿਮਾਰ ਹੁੰਦਾ ਪਸ਼ੂ ਤੁਸੀਂ ਦੇਖਿਆ ਨਹੀਂ ਹੋਣਾ, ਕਿਉਂਕਿ ਉਹਨੇ ਆਪਦੀ ਮਰਜ਼ੀ ਦਾ ਖਾਣਾ, ਉਹਨੂੰ ਪਤਾ ਵੀ ਆਹ ਚੀਜ਼ ਚੰਗੀ ਹੈ, ਮਾੜੀ ਹੈ। ਜਿਹੜੇ ਆਪਾਂ ਕਿੱਲਿਆਂ ਤੇ ਬੰਨੀ ਬੈਠੇ ਆ ਪਸ਼ੂ, ਉਹਨੂੰ ਤੁਸੀਂ ਆਪਦੀ ਮਰਜ਼ੀ ਦਾ ਪਾਉਣੇ ਹੋ ਤੇ ਉਹ ਬਿਮਾਰ। ਅੱਜ ਕੱਲ੍ਹ ਪਸ਼ੂਆਂ ਨੂੰ ਬਿਮਾਰੀਆਂ ਪੈਣ ਲੱਗ ਗਈਆਂ। ਮਤਲਬ ਇਹ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਵੀ ਜੇਕਰ ਤੁਸੀਂ ਆਯੁਰਵੈਦ ਨੂੰ ਅਪਣਾਓਗੇ ਤਾਂ ਜ਼ਿੰਦਗੀ ਸੌਖੇ ਵੀ ਰਹੋਗੇ, ਠੀਕ ਆ, ਕੱਟ ਵੱਢ ਵੀ ਨਹੀਂ ਹੁੰਦੀ। ਦੇਖ ਲਓ ਤੁਸੀਂ, ਦੇਖ ਲਓ ਕੈਂਸਰ ਆ, ਹੁਣ ਕਿਸੇ ਨੂੰ ਦੱਸਤਾ ਕੈਂਸਰ, ਮੈਂ ਬਹੁਤ ਬੰਦੇ ਦੇਖਦਾ ਨਾਲ ਦੀ ਨਾਲ ਇੱਕ ਕੱਟ ਵੱਜਿਆ ਨਹੀਂ, ਨਾਲੇ ਪੈਸੇ ਲੱਗ ਜਾਂਦਾ, ਘਰ ਆ ਗਿਆ ਨਾ ਬੰਦਾ ਇੱਥੇ ਆਉਂਦਾ। ਸੋ ਆਯੁਰਵੈਦ ਤੇ ਜ਼ਰੂਰ ਬਲੀਵ ਕਰੋ ਯਾਰ। ਬਹੁਤ ਬੰਦੇ ਫਿਰ ਇਹ ਕਦੋਂ ਪਰੰਤੂ ਕਰਦੇ ਆ ਵੀ ਬਾਈ ਆਏ ਨਹੀਂ, ਸਾਨੂੰ ਆਰਾਮ ਨਹੀਂ ਆ, ਸਾਨੂੰ ਫਲਾਣਾ, ਵੀ ਤੁਸੀਂ ਹਸਪਤਾਲਾਂ ਜਿਹੜੇ ਗਏ ਉਹਨੇ ਕਿਹੜਾ ਸਾਰਾ ਹੀ ਕੁਛ ਕਰਤਾ। ਪਰ ਇੱਕ ਗੱਲ ਆ, ਜ਼ਰੂਰ ਪਹਿਲਾਂ ਆਪਦੀ ਬਾਡੀ ਨੂੰ ਕੋਸ਼ਿਸ਼ ਕਰੋ ਵੀ ਆਯੁਰਵੈਦ ਨਾਲ ਤੁਸੀਂ ਆਪਣੇ ਆਪ ਨੂੰ ਠੀਕ ਕਰ ਸਕੋ।
ਜਿਹੜੀ ਆਯੁਰਵੈਦਿਕ ਆ ਜੀ, ਉਹਦੇ ਵਿੱਚ ਹਰ ਇੱਕ ਇਲਾਜ ਹੋ ਸਕਦਾ ਜੇ ਕੋਈ ਕਰਨ ਦੀ ਕੋਸ਼ਿਸ਼ ਕਰੇ।
ਹਾਂਜੀ, ਬਿਲਕੁਲ,
ਵੈਦ ਕਾਬਲ ਹੋਣਾ ਚਾਹੀਦਾ।
ਹੂੰ
ਜੇ ਕਾਬਲ ਹੋਊਗਾ ਉਹ ਹਰ ਇੱਕ ਜੜੀ ਬੂਟੀ ਦੇ ਨਾਲ ਹਰ ਇੱਕ ਬਿਮਾਰੀ ਦਾ ਇਲਾਜ ਕਰ ਸਕਦਾ।
ਇਲਾਜ ਕਰ ਸਕਦਾ।
ਇੱਥੇ ਇਲਾਜ ਹੁੰਦੇ ਆ ਆਪਣੇ ਕੋਲੇ, ਸਾਰੇ ਹੁੰਦੇ ਆ।
ਹਾਂਜੀ। ਸੋ ਜੇਕਰ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ ਤੋਂ ਪੀੜਤ ਹੋ ਤੁਸੀਂ, ਤਾਂ ਤੁਸੀਂ ਜਿਹੜਾ ਹੈਗਾ ਵੈਦ ਸਾਹਿਬ ਨੂੰ ਦਿੱਤੇ ਹੋਏ ਨੰਬਰਾਂ ਤੇ ਜੋ ਸਕਰੀਨ ਤੇ ਚੱਲ ਰਹੇ ਆ, ਇਹਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਵਿਜ਼ਿਟ ਕਰਨ ਦਾ ਜਿਹੜਾ ਹੈਗਾ ਭੂੰਦੜੀ ਪਿੰਡ ਆ ਜਿਹੜਾ, ਠੀਕ ਆ, ਇਹ ਆਪਾਂ ਅੱਗੇ ਲੁਧਿਆਣੇ ਤੋਂ ਸਤਾਈ ਕਿਲੋਮੀਟਰ ਪੈਂਦਾ। ਬਾਕੀ ਤੁਸੀਂ ਲੋਕੇਸ਼ਨ ਬਾਪੂ ਜੀ ਆਪ ਹੀ ਦੱਸਿਓ ਮਾੜਾ ਜੀ।
ਹਾਂਜੀ, ਵੈਦ ਦਰਸ਼ਨ ਸਿੰਘ, ਗੁਰੂ ਨਾਨਕ ਆਯੁਰਵੈਦਿਕ ਦਵਾਖਾਨਾ, ਪਿੰਡ ਭੂੰਦੜੀ, ਤਹਿਸੀਲ ਜਗਰਾਉਂ, ਡਿਸਟ੍ਰਿਕਟ ਲੁਧਿਆਣਾ।
ਜੀ। ਤੇ ਇਹ ਆਪਣਾ ਪਿੰਡ ਕਿਹੜੇ ਸ਼ਹਿਰ ਦੇ ਨੇੜੇ ਪੈਂਦਾ ਜ਼ਿਆਦਾਤਰ?
ਇਹ ਤਕਰੀਬਨ ਸਿੱਧਵਾਂ ਦੇ ਅਪਰ ਰੋਡ ਤੇ ਪੈਂਦਾ ਇਸ ਤੇ, ਤੇ ਜਗਰਾਉਂ ਤਹਿਸੀਲ ਪੈਂਦੀ ਆ।
ਜਗਰਾਉਂ ਤੁਸੀਂ। ਸੋ ਤੁਸੀਂ ਸਮਾਂ ਦਿੱਤਾ ਵੈਦ ਸਾਹਿਬ, ਬਹੁਤ ਬਹੁਤ ਧੰਨਵਾਦ। ਤੇ ਮੈਂ ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬੜੀ ਇਨਫੋਰਮੇਟਿਵ ਲੱਗੀ ਹੋਊ।
Thank you.
ਜੇ ਲੱਗੀ ਹੈ ਤਾਂ ਜਰੂਰ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਧੰਨਵਾਦ।